ਇਸ ਕਰਕੇ ਜਦੋਂ ਤੁਸੀਂ ਇਸ ਅਹੁਦੇ ਤੇ ਪਹੁੰਚ ਗਏ।
ਪਹੁੰਚੇ ਹਾਂ ਗਿੱਲ ਰਸੋੜ ਵਿਖੇ, ਜਿੱਥੇ ਪੰਜਾਬ ਪੁਲਿਸ ਵੱਲੋਂ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਤਹਿਤ ਅੱਜ ਇੱਕ ਮੀਟਿੰਗ ਰੱਖੀ, ਜਿਸ ਦੇ ਵਿੱਚ DSP ਸਰਵਣ ਸਿੰਘ ਬੱਲ ਫਿਲੌਰ, SHO Sanjeev Kapoor, Sukhdev Singh ਚੌਂਕੀ ਇੰਚਾਰਜ ਲਸਾੜਾ, ਨਿਰਮਲ ਸਿੰਘ ਚੌਂਕੀ ਇੰਚਾਰਜ ਅਪਰਾ ਤੇ ਹੋਰ ਵੱਖ-ਵੱਖ ਅਧਿਕਾਰੀ ਪਹੁੰਚੇ। ਉਹਨਾਂ ਨੇ ਪੰਚਾਇਤਾਂ ਨੂੰ ਕਿਹਾ, ਸਾਨੂੰ ਸਹਿਯੋਗ ਦਿਓ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ। ਉਹਨਾਂ ਨੇ ਕਿਹਾ, ਜਦੋਂ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਸੌਦਾਗਰ ਨਸ਼ਾ ਵੇਚਦਾ, ਉਹਦੀ ਸਾਨੂੰ ਸੂਚਨਾ ਦਿੱਤੀ ਜਾਵੇ, ਉਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਤੇ ਉਹ ਪੰਚਾਇਤਾਂ ਸਮਾਜ ਸੇਵੀ ਨੂੰ ਕਿਹਾ ਕਿ ਜੇਕਰ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਨਸ਼ੇ ਵਾਲਾ, ਉਹਦੀ ਗੁਪਤ ਸੂਚਨਾ ਦਿੱਤੀ ਜਾਵੇ, ਤੁਹਾਡੇ ਗੁਪਤ ਹੀ ਨਾ ਰੱਖਿਆ ਜਾਵੇਗਾ। ਕੈਮਰਾਮੈਨ ਐਸ ਨਾਗੀ ਨਾਲ ਕਿਸਾਨ ਸਿੰਘ ਨਾਗੀ ਦੀ ਗਿੱਲ ਰਸੋੜ ਤੋਂ ਵਿਸ਼ੇਸ਼ ਰਿਪੋਰਟ।
ਬਿਲਕੁਲ ਜੀਵਨ ਲੀਲਾ ਖਤਮ ਕਰ ਲੈਂਦਾ।
ਉਦੋਂ ਹੀ ਜੇ ਮਾਂ ਨੂੰ ਪਤਾ ਲੱਗਦਾ ਤੇ ਉਹ ਆਪਣੇ ਘਰ ਵਾਲੇ ਨਾਲ ਗੱਲ ਕਰੇ, ਉੱਥੇ ਹੀ ਰੋਕਦੇ ਨਾ ਕੰਮ ਤੇ ਸਭ ਤੋਂ ਬੈਸਟ ਹੁੰਦਾ। ਕਈ ਵਾਰ ਆਪਾਂ ਨਹੀਂ ਰੋਕ ਸਕਦੇ, ਫਿਰ ਆਪਾਂ ਥੋੜ੍ਹਾ ਬੜਾ ਆਪਣੇ ਸਲੀਕੇ ਇਹ ਵੀ ਜਦੋਂ ਪੰਚ ਸਰਪੰਚ ਬਣ ਜਾਂਦਾ ਬੰਦਾ, ਉਸ ਤੋਂ ਬਾਅਦ ਇਲੈਕਟਿਵ ਹੋ ਗਿਆ ਤੇ ਸਮਝੋ ਵੀ ਜਿਹਨੇ ਵੋਟ ਪਾਈ ਸੀ ਉਹ ਵੀ ਤੁਹਾਡਾ ਵਾ ਤੇ ਜਿਹਨੇ ਵੋਟ ਨਹੀਂ ਪਾਈ ਉਹ ਵੀ ਤੁਹਾਡਾ। ਤੁਸੀਂ ਜੋਤੀ ਬਾਸੂ ਜੀ ਬਾਰੇ ਸੁਣਿਆ ਹੋਣਾ, ਵੈਸਟ ਬੰਗਾਲ ਦੇ ਮੁੱਖ ਮੰਤਰੀ ਰਹੇ, ਲਗਾਤਾਰ 35 ਸਾਲ ਮੁੱਖ ਮੰਤਰੀ ਰਹੇ ਸੀ। ਵਿੱਚ ਪਾਰਟੀਬਾਜ਼ੀ ਖਤਮ ਕਰ ਦਿੰਦੇ ਸੀ।
ਸਾਡਾ ਸੁਧਰਿਆ, ਸਾਡਾ ਪੰਜਾਬ ਸੁਧਰਿਆ, ਪੰਜਾਬ ਸੁਧਰਿਆ, ਸਾਡਾ ਹਿੰਦੁਸਤਾਨ ਸੁਧਰਿਆ। ਜਿਹੜੀ ਇਹ ਨਸ਼ੇ ਦੀ ਕੋੜ ਹੈ, ਇਹਦੇ ਵਿੱਚ ਸਾਡੀ ਯੂਥ ਹੀ ਨਹੀਂ ਖਰਾਬ ਹੋ ਰਹੀ, ਸਾਡੀ ਸਗੋਂ ਪੰਜਾਬ ਦਾ ਭਵਿੱਖ, ਸਾਡੇ ਦੇਸ਼ ਦੀ ਡਿਵੈਲਪਮੈਂਟ ਵੀ ਖਰਾਬ ਹੋ ਰਹੀ ਹੈ। ਤੇ ਜੇ ਯੂਥ ਹੀ ਨਸ਼ੇ ਦੀ ਗੜ 'ਚ ਲੱਗ ਜਾਏਗਾ ਤੇ ਦੇਸ਼ ਦਾ ਭਵਿੱਖ ਕਿੱਥੇ ਜਾਏਗਾ? ਕਿਉਂਕਿ ਜਿਹੜੇ ਵੀ ਦੁਸ਼ਮਣ ਕੰਟਰੀਜ਼ ਜਾਂ ਜਿਨ੍ਹਾਂ ਨੇ ਜੋ ਇਹ ਚਾਹੁੰਦੇ ਆ ਕਿ ਹਿੰਦੁਸਤਾਨ ਜਾਂ ਪੰਜਾਬ ਦੀ ਤਰੱਕੀ ਨਾ ਹੋਵੇ, ਉਹਨਾਂ ਨੇ ਇੱਕ ਕੋੜ ਨੂੰ ਸਾਡੇ ਸਮਾਜ ਦੇ ਵਿੱਚ ਫੈਲਾ ਦਿੱਤਾ ਹੈ। ਉਹ ਫੈਲਾਣ ਕਰਕੇ ਸਾਡਾ ਜਿਹੜਾ ਯੂਥ ਹੈ ਉਹ ਗਲਤ ਰਸਤੇ ਪੈ ਗਿਆ। ਨਾ ਉਹ ਆਪਣੀ ਤਰੱਕੀ ਕਰ ਰਿਹਾ, ਨਾ ਉਹ ਆਪਣੇ ਦੇਸ਼ ਦੀ ਤਰੱਕੀ ਕਰ ਰਿਹਾ, ਨਾ ਉਹ ਆਪਣੇ ਸਮਾਜ ਦੀ ਤਰੱਕੀ ਕਰ ਰਿਹਾ। ਠੀਕ ਹੈ। ਦੂਜੀ ਗੱਲ, ਜਿਹੜਾ ਇਹ ਨਸ਼ਾ ਹੈ, ਨਸ਼ਾ ਸ਼ੁਰੂ ਹੁੰਦਾ ਸਭ ਤੋਂ ਪਹਿਲਾਂ ਆਪਣੇ ਆਲ ਦੁਆਲੇ ਦੇ ਮਾਹੌਲ ਤੋਂ ਹੈ। ਜਿਹੜਾ ਆਲੇ ਦੁਆਲੇ ਦਾ ਮਾਹੌਲ ਹੈ, ਪਹਿਲਾ ਬੱਚਾ ਜਦ ਨਸ਼ਾ ਪਹਿਲੀ ਵਾਰੀ ਕਰਦਾ ਹੈ, ਉਹ ਉਹਦੇ ਆਲੇ ਦੁਆਲੇ ਦੇ ਮਾਹੌਲ ਤੋਂ ਹੀ ਕੁਝ ਚੀਜ਼ ਸਿੱਖਦਾ ਹੈ। ਉਹ ਛੋਟੀ ਚੀਜ਼ ਹੁੰਦੀ, ਜਿਵੇਂ ਘਰ ਦੇ ਵਿੱਚ ਕਿਸੇ ਰਾਹੀਂ ਉਹ ਦੇਖਦਾ ਹੈ ਕਿ ਕੋਈ ਬੱਚਾ
ਫਿਲੌਰ ਤੋਂ ਨਵੀਂ ਅਪਾਇੰਟਮੈਂਟ ਹੋਈ ਇਹਨਾਂ ਦੀ, ਤੁਹਾਡੇ ਪਹਿਲਾਂ ਵੀ ਰਹਿ ਚੁੱਕੇ ਨੇ ਸੰਜੀਵ ਕਪੂਰ ਜੀ, ਮੇਰੇ ਅਫੀਸਰ ਸਾਹਿਬਾਨ ਤੇ ਸਪੈਸ਼ਲੀ ਨਵੀਆਂ ਬਣੀਆਂ ਪੰਚਾਇਤਾਂ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਪ੍ਰੈਸ ਮੀਡੀਆ ਤੇ ਹੋਰ ਜਿਹੜੇ ਮੋਹਤਬਰ ਵਿਅਕਤੀ ਆਏ ਨੇ, ਮੇਰੀਆਂ ਭੈਣਾਂ, ਸਾਰਿਆਂ ਨੇ ਕੀਮਤੀ ਸਮਾਂ ਕੱਢਿਆ ਅੱਜ। ਵੀ 15 15, 20 20 ਦੇ ਗਰੁੱਪ ਦੇ ਵਿੱਚ ਉਹਦਾ ਮੇਨ ਮਕਸਦ ਸੀ ਵੀ ਇੱਕ ਨਵੀਆਂ ਪੰਚਾਇਤਾਂ ਬਣੀਆਂ, ਇੱਕ ਰੂਬਰੂ ਹੋ ਜੇ ਕਿਹੜੇ ਕਿਹੜੇ ਪਿੰਡ ਦੀਆਂ ਪੰਚਾਇਤਾਂ ਨੇ, ਸਰਪੰਚ ਦਾ ਪਤਾ ਹੋਵੇ ਸਾਨੂੰ, ਜਦੋਂ ਕੰਮ ਪੈਣਾ ਉਦੋਂ ਤੇ ਹਰ ਇੱਕ ਨੇ ਸਾਡੇ ਕੋਲ ਆਉਣਾ।
ਪਰ ਇੱਥੇ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਨਸ਼ੇ ਤੇ ਬਾਅਦ ਚ ਆਉਂਦੇ ਹੈਗੇ ਆ। ਵੀ ਤੁਸੀਂ ਹਰ ਬੰਦਾ ਜਦੋਂ ਪੰਚ ਸਰਪੰਚ ਬਣਦਾ ਤੇ ਬੜੇ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਉਹ ਇਸ ਕਰਕੇ ਜਦੋਂ ਤੁਸੀਂ ਇਸ ਅਹੁਦੇ ਤੇ ਪਹੁੰਚ ਗਏ, ਜਿੱਥੋਂ ਕਿ ਸਾਡੇ ਲੋਕਤੰਤਰ ਦੀ ਜਿਹੜੀ ਬੁਨਿਆਦ ਆ, ਉਹ ਇਹ ਵੀ ਜਦੋਂ ਪੰਚ ਸਰਪੰਚ ਬਣ ਜਾਂਦਾ ਬੰਦਾ, ਉਸ ਤੋਂ ਬਾਅਦ ਇਲੈਕਟਿਵ ਹੋ ਗਿਆ ਤੇ ਸਮਝੋ ਵੀ ਜਿਹਨੇ ਵੋਟ ਪਾਈ ਸੀ ਉਹ ਵੀ ਤੁਹਾਡਾ ਵਾ, ਤੇ ਜਿਹਨੇ ਵੋਟ ਨਹੀਂ ਪਾਈ ਉਹ ਵੀ ਤੁਹਾਡਾ। ਤੁਸੀਂ ਜੋਤੀ ਬਾਸੂ ਜੀ ਬਾਰੇ ਸੁਣਿਆ ਹੋਣਾ, ਵੈਸਟ ਬੰਗਾਲ ਦੇ ਮੁੱਖ ਮੰਤਰੀ ਰਹੇ, ਲਗਾਤਾਰ 35 ਸਾਲ ਮੁੱਖ ਮੰਤਰੀ ਰਹੇ ਸੀ। ਵਿੱਚ ਪਾਰਟੀਬਾਜ਼ੀ ਖਤਮ ਕਰ ਦਿੰਦੇ ਸੀ। ਉਦੋਂ ਹੀ ਜੇ ਮਾਂ ਨੂੰ ਪਤਾ ਲੱਗਦਾ ਤੇ ਉਹ ਆਪਣੇ ਘਰ ਵਾਲੇ ਨਾਲ ਗੱਲ ਕਰੇ, ਉੱਥੇ ਹੀ ਰੋਕਦੇ ਨਾ ਕੰਮ, ਤੇ ਸਭ ਤੋਂ ਬੈਸਟ ਹੁੰਦਾ। ਕਈ ਨਾ ਆਪਾਂ ਨਹੀਂ ਰੋਕ ਸਕਦੇ, ਫਿਰ ਆਪਾਂ ਥੋੜ੍ਹਾ ਬੜਾ ਆਪਣੇ ਸਲੀਕੇ ਦਾਖਲ ਕਰਾਉਣ ਦੇ ਸੰਬੰਧ ਵਿੱਚ ਵੱਖਰੀਆਂ ਵਾਰਡਸ ਬਣੀਆਂ ਜਿਹੜੀਆਂ ਨਸ਼ੇ ਨਾਲ ਸੰਬੰਧਿਤ ਹੈਗੀਆਂ ਨੇ। ਦੂਸਰੀ ਸਟੇਜ ਹੁੰਦੀ ਆ ਵੀ ਬੰਦਾ ਫਿਰ ਪੀਣ ਲੱਗ ਪੈਂਦਾ ਤੇ ਉਹ ਪੈਸੇ ਪੂਰੇ ਨਹੀਂ ਹੁੰਦੇ, ਫਿਰ ਉਹ ਪੀਂਦਾ ਤੇ ਵੇਚਦਾ ਤੇ ਪਲੱਸ ਛੋਟੀਆਂ ਛੋਟੀਆਂ ਵਾਰਦਾਤਾਂ ਕਰਦਾ ਜਦੋਂ ਆਦੀ ਹੋ ਜਾਂਦਾ। ਜਦੋਂ ਇੱਕ ਕਿਸਾਨ ਦੀ ਆਪਾਂ ਇੱਕ ਐਗਜ਼ਾਮਪਲ ਲਈ, ਮੋਟਰ ਚੋਰੀ ਹੋ ਗਈ ਆ ਤੇ ਉਹ ਫਰਜ਼ ਕਰੋ 15,000 ਦੀ ਮੋਟਰ ਆ ਤੇ 15,000 ਦੀ ਨਵੀਂ ਲਈ। ਪਹਿਲਾਂ ਤਾਂ ਮੋਟਰ ਚੋਰੀ ਹੋ ਗਈ, 15,000 ਦਾ ਨੁਕਸਾਨ ਹੋਇਆ, 15,000 ਦੀ ਨਵੀਂ ਲਈ 30,000 ਦਾ ਨੁਕਸਾਨ ਹੋ ਗਿਆ। ਜਾਂ ਕੋਈ ਹੋਰ ਚੋਰੀ ਕਿਸੇ ਦੇ ਘਰੇ ਕਰਦੇ ਆ। ਜਿਹੜਾ ਇਹ ਨਸ਼ਾ ਵਾ, ਇਹੋ ਜਿਹਾ ਕੋਹੜ ਆ ਵੀ ਇਹ ਮਾੜੀਆਂ ਅਲਾਮਤਾਂ ਤੇ ਮਾੜੇ ਕੰਮ ਕਰਨ ਵਾਸਤੇ ਮਜਬੂਰ।